ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਪਰਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ਼ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਵਾਹਿਗੁਰੂ।
ਸ਼ਲੋਕ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਏ। RAM ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਮਹਲਾ ਤੀਜਾ। ਕਿਉ ਕਰ ਇਹ ਮਨ ਮਾਰੀਐ, ਕਿਉ ਕਰ ਮਿਰਤਕ ਹੋਏ। ਕਹਿਆ ਸ਼ਬਦ ਨਾ ਮਾਨਈ, ਹਉਮੈ ਛੱਡੈ ਨ ਕੋਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਉਹਨਾਂ ਦੇ ਇਹ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ramkali ki var. ਆਓ ਅੱਜ ਇਸ ਦੀ ਚੌਥੀ ਪੌੜੀ ਦੇ ਪਹਿਲੇ ਦੋ ਸ਼ਲੋਕਾਂ ਦੀ ਵਿਚਾਰ ਕਰੀਏ। ਪਹਿਲਾ ਸ਼ਲੋਕ ਜੋ ਹੈ ਭਗਤ ਕਬੀਰ ਜੀ ਦਾ ਹੈ ਅਤੇ ਗੁਰੂ ਅਮਰਦਾਸ ਜੀ ਨੇ ਉਸ ਸ਼ਲੋਕ ਨੂੰ ਹੀ ਵਰਤਾਂਤ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਕੀਤਾ ਹੈ। ਤਾਂ ਭਗਤ ਕਬੀਰ ਜੀ ਉਪਦੇਸ਼ ਕਰ ਰਹੇ ਹਨ, ਸ਼ਲੋਕ ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਏ। ਹੇ ਕਬੀਰ, ਕਸੌਟੀ RAM ਕੀ, ਕਸੌਟੀ ਕਸ ਵੱਟੀ, ਜਿਸ ਤੇ ਕੋਈ ਪਰਖ ਕਰਨੀ ਹੋਵੇ, ਜਿਸ ਤਰ੍ਹਾਂ ਸੁਨਿਆਰੇ ਪਰਖ ਕਰਦੇ ਹਨ ਸੋਨੇ ਦੀ, ਤਾਂ ਉਹ ਵੱਟੀ ਉੱਤੇ ਘਸਾ ਕੇ ਸੋਨੇ ਨੂੰ ਫਿਰ ਚੈੱਕ ਕਰਦੇ ਹਨ ਕਿ ਇਹ ਸੋਨਾ ਸ਼ੁੱਧ ਹੈ ਕਿ ਅਸ਼ੁੱਧ ਹੈ। ਕਸ ਵੱਟੀ ਉਹ ਚੀਜ਼ ਹੈ ਜਿਸ ਉੱਤੇ ਕਿ ਚੀਜ਼ ਪਰਖੀ ਜਾਂਦੀ ਹੈ। ਤੋ ਸਤਿਗੁਰੂ ਜੀ ਇੱਥੇ ਕਹਿ ਰਹੇ ਹਨ, ਕਬੀਰ ਕਸੌਟੀ RAM ਕੀ। ਜਦੋਂ ਉਹ ਰਾਮ ਅਕਾਲ ਪੁਰਖ ਆਪਣੀ ਕਸੌਟੀ ਲਾਉਂਦਾ ਹੈ, ਪਰਖ ਕਰਦਾ ਹੈ, ਉਸ ਕਸੌਟੀ ਤੇ ਫਿਰ ਝੂਠਾ ਟਿਕੈ ਨ ਕੋਏ। ਜੋ ਝੂਠਾ ਹੈ ਉਹ ਫਿਰ ਉੱਥੇ ਟਿਕ ਨਹੀਂ ਸਕਦਾ, ਕਿਉਂਕਿ ਸੱਚ ਅਤੇ ਝੂਠ ਦਾ ਨਿਬੇੜਾ ਹੋ ਜਾਂਦਾ ਹੈ। ਭਾਵੇਂ ਬਾਹਰੋਂ ਵੇਸ ਸੱਚਾ ਬਣਾਇਆ ਹੋਵੇ, ਸੱਚ ਦਾ ਬਣਾਇਆ ਹੋਵੇ, ਅੰਦਰ ਝੂਠ ਹੋਵੇ ਤਾਂ ਉਹ ਨਿਬੇੜਾ ਹੋ ਜਾਂਦਾ ਹੈ। ਅੰਦਰੋਂ ਉਸ ਵਾਹਿਗੁਰੂ ਨਾਲ ਪਿਆਰ ਨਾ ਹੋਵੇ, ਬਾਹਰੋਂ ਪਿਆਰ ਦੀਆਂ ਗੱਲਾਂ ਕਰੇ, ਉਹ ਵੀ ਉਸ ਵਾਹਿਗੁਰੂ ਦੀ ਕਸਵੱਟੀ ਉੱਤੇ ਪਰਖ ਕੇ ਨਿਬੇੜਾ ਹੋ ਜਾਂਦਾ ਹੈ। ਇਸੇ ਕਰਕੇ ਹੀ ਸ਼ੇਖ ਫਰੀਦ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਦੀ ਦਿਲੋਂ ਮੁਹੱਬਤ ਹੈ ਉਹੀ ਸੱਚੇ ਹਨ। ਉਹ ਜੋ ਸੱਚੇ ਹਨ ਉਹ ਫਿਰ ਉਸ ਵਾਹਿਗੁਰੂ ਦੀ ਕਸਵੱਟੀ ਉੱਤੇ ਪਰਖ ਜਾਂਦੇ ਹਨ। ਉਹ ਉਸ ਵਾਹਿਗੁਰੂ ਦੀ ਕਸਵੱਟੀ ਉੱਤੇ ਉਹਨਾਂ ਦਾ ਨਿਬੇੜਾ ਹੋ ਜਾਂਦਾ, ਉਹ ਸੱਚੇ ਹੋ ਕੇ ਸੁਰਖਰੂ ਹੋ ਜਾਂਦੇ ਹਨ। ਪਰ ਜੋ ਝੂਠੇ ਹਨ ਉਸ ਵਾਹਿਗੁਰੂ ਦੀ ਕਸਵੱਟੀ ਅੱਗੇ ਕੋਈ ਵੀ ਫਿਰ ਟਿਕਦੇ ਨਹੀਂ ਹੈ, ਉੱਥੇ ਪਾਜ ਸਾਰਾ ਹੀ ਖੁੱਲ ਜਾਂਦਾ ਹੈ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਉਹ ਰਾਮ ਦੀ ਜੋ ਕਸੌਟੀ ਹੈ, ਉਹ ਰਾਮ ਦੀ ਜੋ ਪਰਖ ਹੈ, ਉਹ ਉਸ ਉਹ ਬੰਦਾ ਹੀ ਉਸ ਨੂੰ ਸਹਿ ਸਕਦਾ ਹੈ, ਉਹ ਬੰਦਾ ਹੀ ਉਸ ਦੇ ਵਿੱਚੋਂ ਪਰਖ ਕੇ ਨਿਕਲ ਸਕਦਾ ਹੈ, ਪਾਸ ਹੋ ਸਕਦਾ ਹੈ। ਜੋ ਮਰ ਜੀਵਾ ਹੋਏ, ਜਿਹੜਾ ਮਰ ਜੀਵਾ ਹੋ ਜਾਵੇ, ਮਰ ਜੀਵਾ, ਮਰ ਕੇ ਫਿਰ ਜੀ ਪਵੇ। ਮਰਨਾ ਕਿਸ ਤੋਂ ਹੈ? ਦੁਨੀਆ ਦੇ ਮੋਹ ਤੋਂ ਮਰਨਾ, ਦੁਨੀਆ ਦੇ ਵਿਕਾਰਾਂ ਤੋਂ ਮਰਨਾ, ਇਹਨਾਂ ਤੋਂ ਮਰ ਕੇ, ਦੁਨੀਆ ਦੇ ਮੋਹ ਤੋਂ, ਦੁਨੀਆ ਦੇ ਚਸਕਿਆਂ ਤੋਂ ਮਰ ਕੇ ਪਰਮਾਤਮਾ ਦੇ ਵੱਲ ਜੀ ਪਵੇ, ਉਹ ਮਰ ਜੀਵਾ। ਤੂੰ ਇਸ ਦੁਨੀਆ ਨੂੰ ਵਿਸਾਰ ਕੇ ਉਸ ਦੁਨੀ ਵੱਲ ਹੋ ਜਾਵੇ, ਉਹ ਮਰ ਜੀਵਾ ਹੈ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ, ਜਿਹੜਾ ਮਰ ਜੀਵਾ ਹੈ, ਦੁਨੀਆ ਦੇ ਚਸਕਿਆਂ ਵੱਲੋਂ ਮਰ ਕੇ, ਵਿਕਾਰਾਂ ਵੱਲੋਂ ਮਰ ਕੇ ਉਸ ਵਾਹਿਗੁਰੂ ਵੱਲ ਆਪਣਾ ਦਿਲ ਲਾ ਲੈਂਦਾ ਹੈ, ਉਸ ਵਾਹਿਗੁਰੂ ਦੇ ਨਾਲ ਆਪਣਾ ਪਿਆਰ ਲਾ ਲੈਂਦਾ ਹੈ, ਉਸ ਵਾਹਿਗੁਰੂ ਵੱਲ ਜੀ ਪੈਂਦਾ ਹੈ, ਉਹ ਰਾਮ ਦੀ ਕਸਵੱਟੀ ਤੋਂ, ਉਸ ਦੀ ਕਸਵੱਟੀ ਤੋਂ ਪਰਖ ਕੇ ਉਹ ਫਿਰ ਉਸ ਦਾ ਨਿਬੇੜਾ, ਉਹ ਪਾਰ ਲੰਘ ਜਾਂਦਾ ਹੈ। ਮਹੱਲਾ ਤੀਜਾ। ਕਿਉ ਕਰ ਇਹ ਮਨ ਮਾਰੀਐ, ਕਿਉ ਕਰ ਮਿਰਤਕ ਹੋਏ। ਕਬੀਰ ਜੀ ਕਹਿ ਰਹੇ ਸਨ ਕਿ ਜੋ ਮਰ ਜੀਵਾ ਹੋਏ ਉਹੀ ਰਾਮ ਦੀ ਕਸਵੱਟੀ ਤੇ ਖਰਾ ਉਤਰਦਾ ਹੈ। ਹੁਣ ਸਤਿਗੁਰੂ ਤੀਸਰੇ ਪਾਤਸ਼ਾਹ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਮਰ ਜੀਵਾ ਬਣਦਾ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਮਰ ਜੀਵਾ ਬਣਿਆ ਜਾ ਸਕਦਾ ਹੈ। ਕਿਉ ਕਰ ਇਹ ਮਨ ਮਾਰੀਐ, ਇਸ ਮਨ ਨੂੰ ਕਿਸ ਤਰ੍ਹਾਂ ਮਾਰਿਆ ਜਾ ਸਕਦਾ ਹੈ। ਕਿਉ ਕਰ ਮਿਰਤਕ ਹੋਏ, ਅਤੇ ਇਹ ਮਨ ਇਸ ਸੰਸਾਰ ਦੇ ਚਸਕਿਆਂ ਤੋਂ ਕਿਸ ਤਰ੍ਹਾਂ ਹਟ ਸਕਦਾ ਹੈ, ਇਹ ਸੰਸਾਰ ਦੇ ਮੋਹ ਤੋਂ ਕਿਸ ਤਰ੍ਹਾਂ ਹਟ ਸਕਦਾ ਹੈ, ਇਹ ਸੰਸਾਰ ਦੇ ਵਿਕਾਰਾਂ ਤੋਂ ਕਿਸ ਤਰ੍ਹਾਂ ਹਟ ਸਕਦਾ ਹੈ। ਤੋ ਸਤਿਗੁਰੂ ਜੀ ਇਸੇ ਸ਼ਲੋਕ ਦੇ ਵਿੱਚ ਇਸ ਦਾ ਸਾਨੂੰ ਜਵਾਬ ਦੇਣਗੇ ਕਿਸ ਤਰ੍ਹਾਂ ਮਰਿਆ ਜਾ ਸਕਦਾ ਹੈ, ਇਸ ਮਨ ਨੂੰ ਮਾਰਿਆ ਜਾ ਸਕਦਾ ਹੈ ਅਤੇ ਕਿਸ ਤਰ੍ਹਾਂ ਇਸ ਸੰਸਾਰ ਦੇ ਚਸਕਿਆਂ ਤੋਂ ਹਟਿਆ ਜਾ ਸਕਦਾ ਹੈ। ਕਹਿਆ ਸ਼ਬਦ ਨਾ ਮਾਨਈ, ਹਉਮੈ ਛੱਡੈ ਨ ਕੋਏ। ਕਿਉਂਕਿ ਮਨ ਕਿਸ ਤਰ੍ਹਾਂ ਮਰੇ, ਇਸ ਸੰਸਾਰ ਤੋਂ ਕਿਸ ਤਰ੍ਹਾਂ ਮਿਰਤਕ ਹੋਵੇ, ਕਿਉਂਕਿ ਕੋਈ ਵੀ ਮਨੁੱਖ ਸ਼ਬਦ ਨਾ ਮਾਨਈ, ਹਉਮੈ ਛੱਡੈ ਨ ਕੋਏ। ਗੁਰੂ ਦੇ ਸ਼ਬਦ ਨੂੰ ਨਹੀਂ ਮੰਨਦਾ, ਗੁਰੂ ਦੇ ਸ਼ਬਦ ਦੇ ਨਾਲ ਜੁੜਦਾ ਨਹੀਂ ਅਤੇ ਆਪਣੀ ਅੰਦਰੋਂ ਹਉਮੈ ਨੂੰ ਖਤਮ ਨਹੀਂ ਕਰਦਾ, ਇਹ ਫਿਰ ਕਿਸ ਤਰ੍ਹਾਂ ਇਸ ਮਨ ਨੂੰ ਮਾਰਿਆ ਜਾ ਸਕਦਾ ਹੈ, ਫਿਰ ਕਿਸ ਤਰ੍ਹਾਂ ਇਹ ਦੁਨੀਆ ਦੇ ਚਸਕਿਆਂ ਨੂੰ ਛੱਡਿਆ ਜਾ ਸਕਦਾ ਹੈ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋਏ। ਇਹ ਹੁਣ ਗੁਰੂ ਸਾਹਿਬ ਸਾਨੂੰ ਉਪਦੇਸ਼ ਕਰਦੇ ਹੋਏ ਇਹ ਕਹਿ ਰਹੇ ਹਨ ਕਿ ਮਰ ਜੀਵਾ ਕਿਸ ਤਰ੍ਹਾਂ ਬਣਨਾ ਹੈ, ਇਸ ਮਨ ਨੂੰ ਕਿਸ ਤਰ੍ਹਾਂ ਮਾਰਨਾ ਹੈ, ਇਸ ਸੰਸਾਰ ਦੇ ਚਸਕਿਆਂ ਤੋਂ ਕਿਸ ਤਰ੍ਹਾਂ ਹਟਣਾ ਹੈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ। ਗੁਰੂ ਦੀ ਕਿਰਪਾ ਕਦੋਂ ਹੋਏਗੀ? ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ।
ਫਿਰ ਗੁਰੂ ਕਿਰਪਾ ਕਰੇਗਾ। ਗੁਰੂ ਦੇ ਕਹੇ ਹੋਏ ਹੁਕਮਾਂ ਨੂੰ ਮੰਨੇਗਾ, ਮੰਨਾਂਗੇ, ਫਿਰ ਉਹ ਗੁਰੂ ਕਿਰਪਾ ਕਰਦਾ ਹੈ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋਏ। ਗੁਰੂ ਦੀ ਕਿਰਪਾ ਦੁਆਰਾ ਕੋਈ ਮਨੁੱਖ ਜੋ ਹੈ ਆਪਣੀ ਹਉਮੈ ਨੂੰ ਖਤਮ ਕਰ ਲਵੇ, ਉਹ ਫਿਰ ਜੀਵਨ ਮੁਕਤ ਹੋ ਜਾਂਦਾ ਹੈ। ਗੁਰੂ ਦੀ ਕਿਰਪਾ ਦੁਆਰਾ ਹੀ ਹਉਮੈ ਖਤਮ ਹੋਣੀ ਹੈ, ਆਪਣੀਆਂ ਕੋਸ਼ਿਸ਼ਾਂ ਦੇ ਨਾਲ ਨਹੀਂ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਹਉਮੈ ਨੂੰ ਖਤਮ ਕੀਤਾ ਜਾ ਸਕਦਾ ਹੈ, ਫਿਰ ਇਹ ਮਨੁੱਖ ਜੋ ਹੈ ਉਹ ਜੀਵਨ ਮੁਕਤ ਹੋ ਸਕਦਾ ਹੈ, ਉਹ ਮਰ ਜੀਵਾ ਬਣ ਜਾਂਦਾ ਹੈ, ਉਹ ਆਪਣੇ ਮਨ ਨੂੰ ਮਾਰ ਸਕਦਾ ਹੈ ਅਤੇ ਸੰਸਾਰ ਦੇ ਚਸਕਿਆਂ ਨੂੰ ਛੱਡ ਕੇ ਉਸ ਵਾਹਿਗੁਰੂ ਦੇ ਨਾਲ ਜੁੜ ਸਕਦਾ ਹੈ। ਪਰ ਹੋਣਾ ਹੈ ਗੁਰੂ ਦੀ ਕਿਰਪਾ ਦੁਆਰਾ। ਗੁਰੂ ਦੀ ਕਿਰਪਾ ਦੁਆਰਾ ਇਹ ਆਪਣੇ ਅੰਦਰੋਂ ਹਉਮੈ ਮਾਰ ਕੇ ਇਹ ਬੰਦਾ ਜੀਵਨ ਮੁਕਤ ਹੋ ਸਕਦਾ ਹੈ, ਕਿਉਂਕਿ ਹਉਮੈ ਖਤਮ ਹੋਏਗੀ ਤਾਂ ਹੀ ਅੰਦਰ ਨਾਮ ਦਾ ਵਾਸਾ ਹੋਏਗਾ, ਕਿਉਂਕਿ ਹਉਮੈ ਅਤੇ ਨਾਮ ਦੋਨੇ ਇੱਕ ਜਗ੍ਹਾ ਦੇ ਉੱਤੇ ਨਹੀਂ ਵਸ ਸਕਦੇ, ਕਿਉਂਕਿ ਇਹਨਾਂ ਦੋਨਾਂ ਦਾ ਆਪਸ ਵਿੱਚ ਵਿਰੋਧ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨ ਵਸੈ ਇੱਕ ਥਾਏ। ਹਉਮੈ ਅਤੇ ਨਾਮ ਦਾ ਆਪਸ ਵਿੱਚ ਵਿਰੋਧ ਹੈ। ਜਿਤਨਾ ਚਿਰ ਅੰਦਰ ਹਉਮੈ ਹੈ, ਫਿਰ ਨਾਮ ਦਾ ਵਾਸਾ ਨਹੀਂ ਹੋਏਗਾ। ਨਾਮ ਦਾ ਵਾਸਾ ਨਹੀਂ ਹੋਏਗਾ ਤਾਂ ਫਿਰ ਇਹ ਜੀਵਨ ਮੁਕਤ ਹੀ ਨਹੀਂ ਹੋ ਸਕਦਾ। ਇਸ ਲਈ ਆਪਣੇ ਅੰਦਰੋਂ ਮਨ ਮਾਰਿਆ ਹੀ ਨਹੀਂ ਜਾ ਸਕਦਾ, ਇਹ ਦੁਨੀਆ ਦੇ ਚਸਕੇ ਛੱਡੇ ਹੀ ਨਹੀਂ ਜਾ ਸਕਦੇ। ਨਾਨਕ ਜਿਸ ਨੂੰ ਬਖਸ਼ੇ ਤਿਸ ਮਿਲੈ, ਤਿਸ ਬਿਗਨ ਨ ਲਾਗੈ ਕੋਏ। ਪਰ ਸਤਿਗੁਰੂ ਜੀ ਕਹਿ ਰਹੇ ਹਨ, ਹੇ ਨਾਨਕ, ਇਹ ਜੋ ਮਰਤਬਾ ਹੈ ਜੀਵਨ ਮੁਕਤ ਦਾ, ਇਹ ਉਸ ਨੂੰ ਮਿਲਦਾ ਹੈ ਜਿਸ ਨੂੰ ਬਖਸ਼ੇ ਤਿਸ ਮਿਲੈ, ਜਿਸ ਨੂੰ ਜਿਸ ਦੇ ਉੱਪਰ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਆਪਣੀ ਨਜ਼ਰ ਕਰਦਾ ਹੈ, ਉਸ ਨੂੰ ਇਹ ਮਰਤਬਾ ਜੀਵਨ ਮੁਕਤ ਦਾ ਮਿਲਦਾ ਹੈ। ਤਿਸ ਬਿਗਨ ਨ ਲਾਗੈ ਕੋਏ। ਫਿਰ ਜਦੋਂ ਜੀਵਨ ਮੁਕਤ ਹੋ ਜਾਂਦਾ ਹੈ, ਉਸ ਦੀ ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਉਸ ਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਹੈ। ਫਿਰ ਉਸ ਨੂੰ ਇਹ ਸੰਸਾਰ ਦੇ ਜੋ ਚਸਕਿਆਂ ਦੇ ਵਿਘਨ ਹਨ, ਵਿਕਾਰਾਂ ਦੇ ਵਿਘਨ ਹਨ, ਇਹ ਫਿਰ ਕੋਈ ਵੀ ਨਹੀਂ ਪਾਉਂਦਾ।
ਉਹ ਫਿਰ ਇਹਨਾਂ ਤੋਂ ਮੁਕਤ ਹੋ ਜਾਂਦਾ ਹੈ, ਉਸ ਵਾਹਿਗੁਰੂ ਦੇ ਨਾਲ ਅਭੇਦ ਹੋ ਕੇ ਜੀਵਨ ਮੁਕਤ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਤੇ ਉਪਦੇਸ਼ ਕਰਦੇ ਹੋਏ ਸਾਨੂੰ ਇਹੀ ਕਹਿੰਦੇ ਹਨ ਕਿ ਹਉਮੈ ਛੱਡ ਕੇ ਹੀ ਮਰ ਜੀਵਾ ਬਣਿਆ ਜਾ ਸਕਦਾ ਹੈ, ਹਉਮੈ ਛੱਡ ਕੇ ਹੀ ਆਪਣੇ ਮਨ ਨੂੰ ਮਾਰਿਆ ਜਾ ਸਕਦਾ ਹੈ, ਹਉਮੈ ਛੱਡ ਕੇ ਹੀ ਇਸ ਸੰਸਾਰ ਦੇ ਚਸਕਿਆਂ ਵੱਲੋਂ ਮਿਰਤਕ ਹੋਇਆ ਜਾ ਸਕਦਾ ਹੈ। ਜਿਤਨਾ ਚਿਰ ਹਉਮੈ ਹੈ ਉਤਨਾ ਚਿਰ ਜੀਵਨ ਮੁਕਤ ਨਹੀਂ। ਜੀਵਨ ਮੁਕਤ ਜਿਉਂਦੇ ਜੀ ਵਿਕਾਰਾਂ ਵੱਲੋਂ ਮੁਕਤੀ ਪ੍ਰਾਪਤ ਹੋ ਜਾਣੀ। ਸਤਿਗੁਰ ਕਿਰਪਾ ਕਰਨ, ਸਾਡੇ ਅੰਦਰੋਂ ਹਉਮੈ ਖਤਮ ਹੋਵੇ, ਅਸੀਂ ਨਾਮ ਦੇ ਨਾਲ ਜੁੜੀਏ। ਨਾਮ ਦੇ ਨਾਲ ਜੁੜਾਂਗੇ ਤਾਂ ਇਹ ਹਉਮੈ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।